ਇਸ ਵਕਤ ਸਾਡੇ ਨਾਲ ਫੋਨ ਲਾਈਨ ਤੇ ਸਾਬਕਾ ਸੈਨਿਕ ਕ੍ਰਾਂਤੀਕਾਰੀ ਪੰਜਾਬ ਯੂਨੀਅਨ ਦੇ ਸੂਬਾ ਪ੍ਰੈਸ ਸਕੱਤਰ ਨੇ ਸਰਬਜੀਤ ਸਿੰਘ, ਜਿਨ੍ਹਾਂ ਨੇ Colonel ਬਾਠ ਮਾਮਲੇ ਵਿੱਚ ਪਟਿਆਲਾ ਦੇ ਵਿੱਚ ਵੀ ਪ੍ਰਦਰਸ਼ਨ ਦਾ ਹਿੱਸਾ ਲਿਆ ਔਰ ਆਪਣੇ ਖੁਦ ਪ੍ਰਬੰਧ ਕੀਤੇ। ਬੀਤੇ ਦਿਨ ਮੁੱਖ ਮੰਤਰੀ ਦੇ ਨਾਲ ਮੀਟਿੰਗ ਕਰਨ ਦੇ ਲਈ ਵੀ Colonel ਪਰਿਵਾਰ ਦੇ ਨਾਲ ਜਾਂਦੇ ਨੇ। ਮੁੱਖ ਮੰਤਰੀ ਨਾਲ ਮੀਟਿੰਗ ਹੋਈ ਸੀ, ਪਰ ਉਹਦਾ ਸਿੱਟਾ ਨਾ ਨਿਕਲਣ ਕਰਕੇ Colonel ਪਰਿਵਾਰ ਤਾਂ ਗੁੱਸੇ ਦੇ ਵਿੱਚ ਹੈ, ਪਰ ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ARMY ਅਫਸਰਾਂ ਦੇ ਇਹ ਕੀ ਸੋਚਦੇ ਨੇ, ਸੈਨਿਕ ਨੇ ਜਿਹੜੇ, ਉਹਨਾਂ ਬਾਰੇ ਅਸੀਂ ਗੱਲਬਾਤ ਕਰਾਂਗੇ। ਸਰਬਜੀਤ ਸਿੰਘ ਜੀ, ਤੁਸੀਂ ਪਟਿਆਲੇ ਦੇ ਵਿੱਚ ਵੀ ਕਾਫੀ ਸਾਥ ਦਿੱਤਾ Colonel ਪਰਿਵਾਰ ਦਾ, ਮੁੱਖ ਮੰਤਰੀ ਦੇ ਨਾਲ ਬੈਠਕ ਵੀ ਕਰਕੇ ਆਏ ਹੋ। ਪਹਿਲਾਂ ਤਾਂ ਤੁਹਾਡੇ ਤੋਂ ਇਹੀ ਜਾਣਨਾ ਚਾਹਾਂਗੇ ਕਿ ਮੁੱਖ ਮੰਤਰੀ ਦੇ ਉਦੋਂ ਸ਼ਬਦ ਕੀ ਸੀ ਜਦੋਂ ਤੁਹਾਨੂੰ ਭਰੋਸਾ ਦਿੱਤਾ ਗਿਆ?
ਬਿਲਕੁਲ ਜੀ, ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹਾਂਗਾ ABC news ਦਾ, ਜਿਨ੍ਹਾਂ ਨੇ ਸਾਡੀ ਆਵਾਜ਼ ਨੂੰ ਉੱਪਰ ਤੱਕ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪਹੁੰਚਾਇਆ। ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ।
ਔਰ ਅਸੀਂ ਜਦ ਮੀਟਿੰਗ ਕਰਨ ਗਏ ਸੀਗੇ ਜੀ ਅੰਦਰ, ਤਾਂ ਸਾਨੂੰ ਬਹੁਤ ਵਧੀਆ ਰਿਸਪੌਂਸ ਜਿਹੜਾ ਮੁੱਖ ਮੰਤਰੀ ਨੇ ਜਦੋਂ ਬਾਤਚੀਤ ਕਰੀ ਉਹਦੇ 'ਚ ਲੱਗਿਆ।
ਜੀ।
ਸਾਨੂੰ ਕਿਤੇ ਨਾ ਕਿਤੇ ਪਰਿਵਾਰ ਨੂੰ ਔਰ ਸਾਡੀ ਜਥੇਬੰਦੀ ਨੂੰ ਉਮੀਦ ਜਾਗੀ ਕਿ ਮੁੱਖ ਮੰਤਰੀ ਸਾਹਿਬ ਇੱਕ ਬਹੁਤ ਵਧੀਆ ਫੈਸਲਾ ਲੈਣਗੇ। ਜਦ ਉਹਨਾਂ ਨੇ ਸਾਡੇ ਸਾਹਮਣੇ ਹੀ ਇਹ ਗੱਲ ਆਖੀ ਕਿ DGP, home secretary ਔਰ ਸੈਕਟਰੀ ਇਹਨਾਂ ਦੀ ਮੀਟਿੰਗ ਬੁਲਾਓ 5 ਵਜੇ, 6 ਵਜੇ ਤੱਕ ਉਹਨਾਂ ਨੇ ਕਿਹਾ ਕਿ ਮੈਂ ਤੁਹਾਨੂੰ ਇੱਕ ਚੰਗਾ ਫੈਸਲਾ ਸੁਣਾਵਾਂਗਾ
ਜੀ, ਮਤਲਬ ਇਹ ਸ਼ਬਦ ਸੀ ਮੁੱਖ ਮੰਤਰੀ ਸਾਹਿਬ ਦੇ, ਪਰ ਉਸ ਤੋਂ ਬਾਅਦ ਹੋਰ ਕਿਹੜੀਆਂ-ਕਿਹੜੀਆਂ ਗੱਲਾਂ ਹੁੰਦੀਆਂ ਨੇ ਇਹ ਗੱਲਾਂ ਕਹਿਣ ਤੋਂ ਬਾਅਦ?
ਤੇ ਦੇਖੋ ਜੀ, ਉੱਥੇ ਪਰਿਵਾਰ ਨੇ ਆਪਣੇ ਸਾਰੀ ਜਿਹੜੀ ਇਹ ਘਟਨਾ ਹੋਈ ਸੀ ਉਹ ਘਟਨਾ ਨੂੰ ਮੁੱਖ ਮੰਤਰੀ ਸਾਹਿਬ ਦੇ ਨਾਲ ਸਾਰਾ ਦੱਸਿਆ, ਸ਼ੇਅਰ ਕੀਤਾ ਕਿ ਇਸ ਤਰੀਕੇ ਦੇ ਨਾਲ ਸਾਡਾ ਹੋਇਆ।
ਜੀ। ਜੀ।
ਤਾਂ ਮੁੱਖ ਮੰਤਰੀ ਸਾਹਿਬ ਨੂੰ ਉਹਨਾਂ ਨੇ ਪਰਿਵਾਰ ਨੇ ਵੀ ਕਿਹਾ ਕਿ ਸ਼ਾਇਦ ਤੁਹਾਨੂੰ ਕੁਝ ਗੱਲਾਂ ਦਾ ਨਾ ਪਤਾ ਹੋਵੇ। ਤਾਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਸੈਸ਼ਨ ਚੱਲ ਰਿਹਾ ਸੀ, ਸੈਸ਼ਨ ਕਰਕੇ ਥੋੜ੍ਹਾ ਅਸੀਂ ਬਿਜੀ ਸੀਗੇ, ਮਾਮਲਾ ਮੇਰੇ ਕੋਲ ਪਹੁੰਚ ਚੁੱਕਿਆ ਸੀ, ਤੁਹਾਨੂੰ ਇਨਸਾਫ ਮਿਲੇਗਾ, ਇਹ ਮਾਮਲੇ ਦੇ ਵਿੱਚ ਦੋਸ਼ੀਆਂ ਦੇ ਉੱਤੇ ਕਾਰਵਾਈ ਹੋਏਗੀ।
ਹੂੰ। ਜੀ।
ਤੇ ਮੈਡਮ ਨੇ ਇਹ ਗੱਲ ਕਹੀ ਸੀ ਤੇ ਸਾਡੀ ਜਥੇਬੰਦੀ ਨੇ ਇਹ ਗੱਲ ਕਹੀ ਹੈ ਕਿ ਉਹਨਾਂ SP Nanak Singh ਨੂੰ ਤੁਰੰਤ ਪ੍ਰਭਾਵ ਨਾਲ ਬਦਲੀ ਕੀਤਾ ਜਾਵੇ ਔਰ CBI ਜਾਂਚ ਕੀਤੀ ਹੈ।
ਜੀ। ਜੀ।
ਔਰ ਮੁੱਖ ਮੰਤਰੀ ਨੇ ਤੇ ਪੂਰਾ ਭਰੋਸਾ ਦਿੱਤਾ ਸੀ ਕਿ ਤੁਹਾਨੂੰ ਸ਼ਾਮ ਨੂੰ 6 ਵਜੇ ਤੱਕ ਜਿਹੜਾ ਇਹਦੀ ਪੋਜ਼ੀਟਿਵ ਰਿਪੋਰਟ ਮਿਲ ਜਾਏਗੀ। ਅਸੀਂ ਬੜੇ ਖੁਸ਼ ਸੀ ਕਿ ਮੁੱਖ ਮੰਤਰੀ ਨੇ ਸਾਡੀ ਬਹੁਤ ਹੀ ਵਧੀਆ ਗੱਲ ਸੁਣੀ ਔਰ ਸਾਨੂੰ ਯਕੀਨ ਸੀਗਾ ਕਿ ਉਹ ਇੱਕ ਚੰਗਾ ਫੈਸਲਾ ਦੇਣਗੇ, ਸਾਡੇ ਹੱਕ 'ਚ ਫੈਸਲਾ ਦੇਣਗੇ।
ਹੂੰ। ਹੂੰ।
ਪਰ ਸ਼ਾਮ 6 ਵਜੇ ਤੱਕ ਕੋਈ ਕਾਲ ਨਹੀਂ ਆ ਰਹੀ।
ਜੀ।
ਜਦੋਂ ਮੈਡਮ ਉਹਨਾਂ ਨੂੰ ਵਾਪਸ ਕਾਲ ਕਰ ਰਹੇ ਆ ਉਸ ਦੀ, ਤਾਂ ਉਹਨਾਂ ਦੇ ਫੋਨ ਨਹੀਂ ਚੱਕੇ ਜਾ ਰਹੇ। ਅੱਜ ਦਾ ਵੀ ਦੇਖੋ ਪੂਰਾ ਦਿਨ ਨਿਕਲ ਚੁੱਕਿਆ, ਅੱਜ ਦਾ ਵੀ ਕੋਈ ਬਿਆਨ ਨਹੀਂ ਆਇਆ। ਤਾਂ ਇੱਥੇ ਸਾਨੂੰ ਕਿਤੇ ਨਾ ਕਿਤੇ ਬਹੁਤ ਨਾਰਾਜ਼ਗੀ ਹੋਈ ਹੈ ਕਿ ਸਾਨੂੰ ਐਡਾ ਵੱਡਾ ਭਰੋਸਾ ਦੇ ਕੇ ਇੱਕ ਮੁੱਖ ਮੰਤਰੀ ਨੇ ਸਾਡੇ ਨਾਲ ਜਿਹੜੀ ਆ ਪਰਿਵਾਰ ਨਾਲ ਔਰ ਸਾਡੀ ਜਥੇਬੰਦੀ ਨਾਲ ਇੱਕ ਦਗਾਬਾਜ਼ੀ ਕੀਤੀ।
ਜੀ। ਹੂੰ। ਜਿਵੇਂ ਤੁਸੀਂ ਕਿਹਾ ਕਿ ਜਥੇਬੰਦੀ ਇਸ ਮਾਮਲੇ ਦੇ ਵਿੱਚ ਵੀ ਜਾਂਦੀ ਹੈ, ਕਿਉਂਕਿ ਪਹਿਲਾਂ ਤੇ ਸ਼ਰਤ ਹੀ ਤੁਸੀਂ ਇਹ ਰੱਖੀ ਸੀ ਕਿ ਮੀਟਿੰਗ ਪਹਿਲਾਂ ਹੋ ਹੀ ਨਹੀਂ ਸਕਦੀ ਜੇਕਰ ਜਥੇਬੰਦੀ ਵੀ ਹਿੱਸਾ ਨਹੀਂ ਬਣਦੀ। ਹੁਣ ਇਹ ਸੰਘਰਸ਼ Colonel ਪਰਿਵਾਰ ਦੇ ਵਿੱਚੋਂ ਵੀ ਕਿਹਾ ਜਾ ਰਿਹਾ ਮੈਂਬਰਾਂ ਵੱਲੋਂ, ਖਾਸ ਕਰਕੇ ਮਿਸਿਸ ਬਾਠ ਵੱਲੋਂ, ਕਿ ਸੰਘਰਸ਼ ਮੇਰਾ ਹੁਣ ਇਕੱਲੇ ਦਾ ਨਹੀਂ ਆ, ਜਥੇਬੰਦੀ ਦੀ ਅਸੀਂ ਸਲਾਹ ਦੇ ਨਾਲ ਅੱਗੇ ਵਧ ਰਹੇ ਹਾਂ। ਹੁਣ ਜਥੇਬੰਦੀ ਨੂੰ ਵੀ ਜਦੋਂ ਤੁਸੀਂ ਕਿਹਾ ਕਿ ਸਾਡਾ ਵਿਸ਼ਵਾਸ ਟੁੱਟ ਗਿਆ, ਜਿਹੜੀ ਇੱਕ ਉਮੀਦ ਬੱਝੀ ਸੀ, ਹੁਣ ਜਥੇਬੰਦੀ ਕੀ ਸੋਚ ਰਹੀ ਹੈ? ਕੋਈ ਮੀਟਿੰਗ ਹੋਈ ਤੁਹਾਡੀ ਉਸ ਤੋਂ ਬਾਅਦ, ਜਾਂ ਅੱਗੇ ਕੀ ਕੀ ਸੰਭਾਵਨਾਵਾਂ ਨੇ, ਕੀ ਸਟੈਪ ਚੁੱਕੇ ਜਾ ਸਕਦੇ ਆ?
ਨਹੀਂ ਜੀ, ਹਜੇ ਸਾਡੀ ਜਥੇਬੰਦੀ ਦੀ ਮੀਟਿੰਗ ਨਹੀਂ ਹੋਈ। ਅਸੀਂ ਸੂਬਾ ਕਮੇਟੀ ਪੂਰੀ ਸਾਡੀ ਮੀਟਿੰਗ ਕਰੂਗੀ, ਸਾਡੇ ਪ੍ਰਧਾਨ ਜੀ ਸਾਡੇ ਨਾਲ ਗੱਲਬਾਤ ਕਰਨ ਤੋਂ ਬਾਅਦ ਹੀ ਦੱਸ ਸਕਦੇ ਹਾਂ, ਕਿਉਂਕਿ ਅਸੀਂ ਵੀ ਥੋੜਾ ਬਿਜ਼ੀ ਸੀ। ਤੁਹਾਨੂੰ ਪਤਾ ਕਿ ਇੱਕ ਮਾਮਲਾ ਜੋ ਬੁਢਲਾਡਾ ਦੇ ਵਿੱਚ ਚੱਲਦਾ ਹੈ, ਅੱਜ ਅਸੀਂ ਉਧਰ ਬਿਜ਼ੀ ਸੀ, ਇਸ ਕਰਕੇ ਸਾਡੀ ਹਜੇ ਮੀਟਿੰਗ ਨਹੀਂ ਹੋਈ। ਅਸੀਂ ਮੀਟਿੰਗ ਕਰਕੇ ਉਸ ਤੋਂ ਬਾਅਦ ਪਰਿਵਾਰ ਦੇ ਨਾਲ ਵੀ ਮੀਟਿੰਗ ਕਰਕੇ, ਆਪਣੀ ਜਥੇਬੰਦੀ ਦੇ ਨਾਲ ਸਾਰੀ ਸੂਬਾ ਕਮੇਟੀ ਮੀਟਿੰਗ ਕਰਕੇ ਜੋ ਵੀ ਅਗਲਾ ਫੈਸਲਾ ਹੋਊਗਾ ਸੋਚ ਵਿਚਾਰ ਕੇ ਲਿਆ ਜਾਊਗਾ।
ਜਿਹੜਾ ਤੁਸੀਂ ਬੁਢਲਾਡਾ ਵਾਲਾ ਜ਼ਿਕਰ ਕਰ ਰਹੇ ਹੋ, ਦੋ ਫੌਜੀਆਂ ਦਾ ਮਸਲਾ ਹੈ ਜਿਹੜੇ ਕਿ ਮੀਡੀਆ ਸਾਹਮਣੇ ਆਏ ਸੀ ਕਿ ਸਾਡੀ ਜ਼ਮੀਨ ਦਾ ਕੋਈ ਮਸਲਾ ਹੈ।
ਬਿਲਕੁਲ ਬਿਲਕੁਲ ਜੀ, ਉਹਨਾਂ ਦਾ ਹੀ ਮਸਲਾ ਹੈ। ਉਹਨਾਂ ਨੇ ਕਾਲ ਦਿੱਤੀ ਸੀਗੀ ਕੱਲ, ਇੱਕ ਸੋਸ਼ਲ ਮੀਡੀਆ ਦੇ ਉੱਪਰ ਉਹਨਾਂ ਨੇ ਵੀਡੀਓ ਪਾਈ ਸੀ ਕਿ ਸਾਡੀ ਸਮਾਜ ਸੇਵੀ ਕਿਸਾਨ ਜਥੇਬੰਦੀਆਂ ਜਾਂ ਜੋ ਵੀ ਸੈਨਿਕਾਂ ਦੀਆਂ ਜਥੇਬੰਦੀਆਂ ਸਾਡੀ ਮਦਦ ਕਰਨ। ਅਸੀਂ ਉਸ ਵਿਸ਼ੇ ਤੇ ਅੱਜ ਉੱਥੇ ਗਏ ਸੀ ਔਰ ਉਹਨਾਂ ਦੇ ਨਾਲ ਅਸੀਂ ਅੱਜ ਉਹਨਾਂ ਦੀ ਜਿਹੜਾ ਸਮਰਥਨ ਕਰਕੇ ਆਏ ਹਾਂ, ਉਹਨਾਂ ਨੂੰ ਵਿਸ਼ਵਾਸ ਦਿਖਾ ਕੇ ਆਏ ਕਿ ਜਿੰਨਾ ਟਾਈਮ ਤੁਸੀਂ ਸੰਘਰਸ਼ ਲੜੋਗੇ ਅਸੀਂ ਤੁਹਾਡੇ ਸਮਰਥਨ 'ਚ ਰਹਾਂਗੇ।
ਮਤਲਬ ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਹੈ, ਚਾਹੇ Colonel ਰੈਂਕ ਦੇ ਅਧਿਕਾਰੀ ਨਾਲ ਵਧੀਕੀ ਹੋਈ ਜਾਂ ਫਿਰ ਆਮ ਸੈਨਿਕ ਦੇ ਨਾਲ ਹੋਵੇ, ਛੋਟੇ ਪੱਧਰ ਦੇ ਅਧਿਕਾਰੀ ਮੁਲਾਜ਼ਮ ਨਾਲ ਹੋਵੇ, ਉਹ ਜਿੱਥੇ ਜਿੱਥੇ ਇੱਕ ਵਧੀਕੀ ਜਾਂ ਗਲਤ ਹੋਏਗਾ, ਮਤਲਬ ਪੰਜਾਬ ਦੇ ਅੰਦਰ ਘੱਟੋ ਘੱਟ ਉਹ ਹਰ ਥਾਂ ਦੇ ਉੱਤੇ ਸ਼ਮੂਲੀਅਤ ਕਰਨਗੇ ਕਿ ਕਿਸੇ ਨਾਲ ਵੀ ਵਧੀਕੀ ਨਹੀਂ ਹੋਣੀ ਚਾਹੀਦੀ।
ਬਿਲਕੁਲ ਜੀ, ਅਸੀਂ ਜਥੇਬੰਦੀ ਬਣਾਈ ਇਸ ਕਰਕੇ ਸੀ ਕਿਉਂਕਿ ਸਾਨੂੰ ਦਿੱਕਤਾਂ ਆਉਂਦੀਆਂ ਸੀਗੀਆਂ ਕਿ ਜਦੋਂ ਸਾਡੇ ਸਾਬਕਾ ਸੈਨਿਕਾਂ ਨੂੰ ਕਿਤੇ ਇਨਸਾਫ ਨਹੀਂ ਸੀ ਮਿਲਦਾ। ਉਸ ਤੋਂ ਬਾਅਦ ਦੇ ਵਿੱਚ ਦੇਖੋ ਹੁਣ ਔਨ ਡਿਊਟੀ ਸੈਨਿਕਾਂ ਨੂੰ ਵੀ ਨਹੀਂ ਮਿਲ ਰਿਹਾ। ਅਸੀਂ ਇਕੱਲੇ ਸਾਬਕਾ ਸੈਨਿਕਾਂ ਜਾਂ ਸੈਨਿਕਾਂ ਦੀ ਗੱਲ ਨਹੀਂ ਕਰਦੇ, ਸਾਡੀ ਜਥੇਬੰਦੀ ਦਾ ਮੋਟਿਵ ਇਹ ਹੈਗਾ ਕਿ ਅਸੀਂ ਹਰ ਇੱਕ ਉਸ ਸ਼ਖਸ ਦੇ ਨਾਲ ਖੜੀਏ ਜਿਹਦੇ ਨਾਲ ਇਹਨਾਂ ਸਰਕਾਰਾਂ ਨੂੰ, ਇਹਨਾਂ ਪ੍ਰਸ਼ਾਸਨਾਂ ਨੂੰ ਵਧੀਕੀਆਂ ਕੀਤੀਆਂ ਜਾਂਦੀਆਂ, ਇਨਸਾਫ ਨਹੀਂ ਦਿੱਤੇ ਜਾਂਦੇ। ਕਿਉਂਕਿ ਸਰਕਾਰਾਂ ਬਣਾਉਂਦਾ ਕੌਣ ਆ? ਅਸੀਂ ਸਰਕਾਰਾਂ ਬਣਾਉਂਦੇ ਆ, ਔਰ ਜਦੋਂ ਅਸੀਂ ਇਹਨਾਂ ਸਰਕਾਰਾਂ ਤੋਂ ਇਨਸਾਫ ਲੈਣ ਜਾਂਦੇ ਹਾਂ ਤਾਂ ਸਾਨੂੰ ਲੋਕਾਂ ਨੂੰ ਹੀ ਇਨਸਾਫ ਨਹੀਂ ਮਿਲਦਾ। ਫਿਰ ਅਸੀਂ ਕੀ ਕਰਨੀਆਂ ਇਹੋ ਜਿਹੀਆਂ ਸਰਕਾਰਾਂ ਜਿਨ੍ਹਾਂ ਨੂੰ ਅਸੀਂ ਬਣਾ ਕੇ ਤੇ ਸਾਨੂੰ ਇਨਸਾਫ ਨਹੀਂ ਮਿਲਣਾ। ਇੱਕ ਆਮ ਲੋਕ ਵੋਟਾਂ ਦੇ ਦੌਰਾਨ ਇੱਕ ਚੰਗਾ ਲੀਡਰ ਚਾਹੁੰਦੇ ਆ ਕਿ ਸਾਡੇ ਦੁੱਖ ਸੁੱਖ ਦੇ ਵਿੱਚ ਸਾਡੀਆਂ ਪ੍ਰੋਬਲਮਾਂ ਨੂੰ ਸੁਣਨਗੇ ਔਰ ਸਾਡੇ ਮਸਲਿਆਂ ਦੇ ਹੱਲ ਕਰਨਗੇ, ਪਰ ਵੋਟਾਂ ਲੈਣ ਤੋਂ ਬਾਅਦ ਦੇ ਵਿੱਚ ਇਹ ਬਦਲ ਜਾਂਦੇ ਆ, ਇਹ ਉਹ ਨਹੀਂ ਰਹਿੰਦੇ ਔਰ ਕਿਸੇ ਨੂੰ ਵੀ ਜਿਹੜੀ ਇਹ ਇਨਸਾਫ ਦੀ, ਜਿਹੜਾ ਹੁਣ ਸਾਡੇ ਨਾਲ ਮੁੱਖ ਮੰਤਰੀ ਜਿਹੜੀ ਆਪਾਂ ਗੱਲ ਕਰੀਏ Colonel ਬਾਠ ਦੇ ਮਾਮਲੇ 'ਚ, ਐਡਾ ਵੱਡਾ ਭਰੋਸਾ ਦੇ ਕੇ ਸਾਨੂੰ ਉਹ ਤੋਂ ਬਾਅਦ ਵਿੱਚ ਇਨਸਾਫ ਨਾ ਦੇਣਾ ਔਰ ਕੋਈ ਟਵੀਟ ਨਹੀਂ ਆਉਣਾ, ਕੋਈ ਬਿਆਨ ਨਹੀਂ ਆਉਣਾ ਮੁੱਖ ਮੰਤਰੀ ਦਾ, ਇਹ ਬਹੁਤ ਮੰਦਭਾਗਾ ਜੀ।
ਜੀ, ਜਿਵੇਂ ਤੁਸੀਂ ਦੱਸਿਆ ਕਿ ਹੁਣ ਨਿਰਾਸ਼ਾ ਪੱਲੇ ਪਈ ਹੈ, ਪਹਿਲਾਂ ਤਾਂ ਖੁਸ਼ ਨਜ਼ਰ ਆਏ ਤੁਸੀਂ ਉਸ ਦਿਨ ਮੀਟਿੰਗ ਕਰਨ ਤੋਂ ਬਾਅਦ ਕਿ ਚਲੋ ਗੱਲ ਸੁਣੀ ਗਈ ਤੇ ਸ਼ਾਮ ਤੱਕ ਆ ਜਾਣਗੀਆਂ ਚੰਗੀਆਂ ਖਬਰਾਂ ਜਾਂ ਚੰਗਾ ਫੈਸਲਾ। ਹੁਣ ਉਧਰੋਂ 3 ਅਪ੍ਰੈਲ ਨੂੰ ਹਾਈ ਕੋਰਟ ਦੇ ਵਿੱਚ ਵੀ ਸੁਣਵਾਈ ਹੈ ਔਰ ਇਹ ਸਾਰੇ ਮਾਮਲੇ ਵਿੱਚ ਹੁਣ ਟੇਕ ਤੁਹਾਡੀ ਸਮਝ ਕੀ ਕਹਿੰਦੀ ਹੈ ਜਥੇਬੰਦੀ ਦੀ ਲੀਡਰਸ਼ਿਪ ਦੀ ਕਿ ਸਿਰਫ ਤੇ ਸਿਰਫ ਹੁਣ ਟੇਕ ਹਾਈ ਕੋਰਟ ਤੇ ਰੱਖਣੀ ਚਾਹੀਦੀ ਹੈ ਜਾਂ ਫਿਰ ਸਰਕਾਰ ਤੇ ਦਬਾਅ ਬਣਾਉਣ ਵਾਸਤੇ ਵੱਡਾ ਸੰਘਰਸ਼ ਫੇਰ ਉਲੀਕਿਆ ਜਾ ਸਕਦਾ?
ਨਹੀਂ, ਦੇਖੋ ਜੀ, ਉਹ ਤਾਂ ਅਸੀਂ ਮੀਟਿੰਗ ਕਰਕੇ ਜਿੱਦਾਂ ਵੀ ਹੋਏਗਾ, ਅਗਰ ਸੰਘਰਸ਼ ਲੀਕਣਾ ਹੋਇਆ ਤਾਂ ਸੰਘਰਸ਼ ਵੀ ਲੀਕਿਆ ਜਾਏਗਾ, ਲੇਕਿਨ ਜਿਹੜੀ 3 ਤਰੀਕ ਨੂੰ ਹਾਈ ਕੋਰਟ ਦਾ ਹੋਣਾ, ਉਹ ਫੈਸਲੇ ਦਾ ਵੀ ਇੰਤਜ਼ਾਰ ਹੋਏਗਾ, ਕਿਤੇ ਨਾ ਕਿਤੇ ਹੋ ਸਕਦਾ ਉੱਧਰੋਂ ਵੀ ਪੋਜ਼ੀਟਿਵ ਆਵੇ। ਪਰ ਜੇ ਗੱਲ ਕਰੀਏ ਆਪਾਂ ਇੱਧਰ ਦੀ ਵੀ, ਜਿੱਡੀ ਵੱਡੀ ਅਸੀਂ ਉਮੀਦ ਲੈ ਕੇ ਗਏ ਸੀਗੇ, ਦੇਖੋ ਪਹਿਲੀ ਗੱਲ ਤਾਂ ਜਦੋਂ ਅਸੀਂ ਉੱਥੇ ਪਹੁੰਚੇ ਚੰਡੀਗੜ੍ਹ, ਸਭ ਤੋਂ ਵੱਡੀ ਗੱਲ ਤਾਂ ਇਹ ਸੀਗੀ ਵੀ ਕਹਿੰਦੇ ਜੀ ਪਰਿਵਾਰ ਆਏਗਾ, ਜਥੇਬੰਦੀ ਨਹੀਂ ਆਏਗੀ, ਸਾਨੂੰ ਬੁਲਾਇਆ ਨਹੀਂ ਸੀ ਜਾ ਰਿਹਾ ਮੀਟਿੰਗ।
ਜੀ ਜੀ।
ਉੱਥੇ ਫਿਰ ਅਸੀਂ ਇਹ ਗੱਲ ਆਪਣੀ ਰੱਖੀ ਕਿ ਜਿਹੜਾ ਟਾਈਮ ਲਿਆ ਗਿਆ ਡੀਸੀ ਨੂੰ ਪਟਿਆਲੇ, ਉਹ ਸਾਡੇ ਲੈਟਰ ਪੈਡ ਤੇ ਜਥੇਬੰਦੀ ਨੇ ਧਰਨਾ ਲਿਖਿਆ ਸੀ ਤੇ ਜਥੇਬੰਦੀ ਵੱਲੋਂ ਹੀ ਟਾਈਮ ਮਿਲਿਆ, ਔਰ ਬਕਾਇਦਾ ਅਸੀਂ ਇਹ ਲਿਖ ਕੇ ਭੇਜਿਆ ਸੀ ਕਿ ਸੂਬਾ ਕਮੇਟੀ ਔਰ ਪਰਿਵਾਰ ਜਿਹੜਾ ਮੁੱਖ ਮੰਤਰੀ ਨਾਲ ਮੀਟਿੰਗ ਕਰਨਾ, ਤਾਂ ਜਾ ਕੇ ਉਸ ਤੋਂ ਕਿਤੇ ਨਾ ਕਿਤੇ 10-15 ਮਿੰਟ ਰੁਕਣ ਤੋਂ ਬਾਅਦ ਦੇ ਵਿੱਚ ਤਾਂ ਜਾ ਕੇ 3 ਗੱਡੀਆਂ ਦੀ ਪਰਮਿਸ਼ਨ ਮਿਲੀ, ਉਹਨਾਂ ਨਾਲ ਸੂਬਾ ਕਮੇਟੀ ਨੂੰ ਜਿਹੜਾ ਉੱਥੇ ਕ੍ਰਾਂਤੀਕਾਰੀ ਯੂਨੀਅਨ ਨੂੰ ਟਾਈਮ ਮਿਲਿਆ। ਲੇਕਿਨ ਸਰਕਾਰ ਤੇ ਭਰੋਸਾ ਜੋ ਅਸੀਂ ਕਰਨਾ ਚਾਹੁੰਦੇ ਕਰਿਆ ਸੀਗਾ, ਬਹੁਤ ਵੱਡਾ ਅਸੀਂ ਭਰੋਸਾ ਕਰਿਆ ਸੀ, ਸਾਨੂੰ ਬਹੁਤ ਵੱਡਾ ਆਸ਼ਵਾਸਨ ਦਵਾਇਆ ਸੀ। ਵੈਸੇ ਜਿਸ ਤਰ੍ਹਾਂ ਪਿੱਛੋਂ ਧਰਨਾ ਚੱਲਦਾ ਆ ਰਿਹਾ ਸੀ ਪਟਿਆਲੇ ਵੀ, ਜੇ ਤੁਸੀਂ ਦੇਖੋ, ਤੁਸੀਂ ਮੀਡੀਆ ਨੇ ਸਾਰੀ ਜਾਣਕਾਰੀ ਉੱਥੇ ਇਕੱਠੀ ਕੀਤੀ ਆ, ਦੇਸ਼ਾਂ ਵਿਦੇਸ਼ਾਂ 'ਚ ਪਹੁੰਚਾਈ ਵੀ ਹੈ। ਪਹਿਲੀ ਗੱਲ ਤਾਂ FIR ਨਹੀਂ ਹੋਈ, ਸਾਡਾ ਕੁਛ ਮਨ ਤਾਂ ਉਦੋਂ ਹੀ ਪ੍ਰਸ਼ਾਸਨ ਤੋਂ ਟੁੱਟ ਗਿਆ ਸੀ। ਜਦ ਸਾਡੀ ਜਥੇਬੰਦੀ ਨੇ ਧਰਨੇ ਦਾ ਐਲਾਨ ਕੀਤਾ ਕਿ ਅਸੀਂ ਐਜੀਟੇਸ਼ਨ ਕਰਾਂਗੇ, ਅਸੀਂ ਪ੍ਰਦਰਸ਼ਨ ਕਰਾਂਗੇ, 22 ਤਰੀਕ ਦਾ ਧਰਨੇ ਦਾ ਐਲਾਨ ਸੀ, ਤਾਂ 21 ਤਰੀਕ ਦੀ ਰਾਤ ਨੂੰ ਜਾ ਕੇ FIR ਦੇ ਵਿੱਚ ਉਹਨਾਂ ਬੰਦਿਆਂ ਦੇ ਨਾਂ ਆਉਂਦੇ ਆ। ਇਹ ਵੀ ਇੱਕ ਕਿਤੇ ਨਾ ਕਿਤੇ ਜਥੇਬੰਦੀ ਦਾ ਦਬਾਅ ਕਾਰਨ ਨਹੀਂ ਆਇਆ। ਅਗਰ ਜਥੇਬੰਦੀ ਧਰਨਾ ਨਾ ਲੀਕਦੀ, ਜਥੇਬੰਦੀ ਕੁਛ ਨਾ ਕਰਦੀ, ਤੇ ਸਾਨੂੰ ਨਹੀਂ ਲੱਗ ਰਿਹਾ ਕਿ ਕਿਤੇ ਨਾ ਕਿਤੇ Colonel ਬਾਠ ਦੇ ਪਰਿਵਾਰ ਨੂੰ ਇੱਥੋਂ ਤੱਕ ਵੀ ਜਾਣ ਦਿੱਤਾ ਜਾਂਦਾ।
ਜਿਵੇਂ ਤੁਸੀਂ ARMY ਅਫਸਰ, ਚਾਹੇ ਛੋਟੇ ਅਧਿਕਾਰੀ ਨੇ ਚਾਹੇ ਵੱਡੇ ਨੇ ਮੁਲਾਜ਼ਮ ਜਾਂ ਛੋਟੇ ਨੇ, ਤੁਸੀਂ ਕਿਹਾ ਕਿ ਸਾਨੂੰ ਇਹਦੇ ਨਾਲ ਨਹੀਂ ਮਕਸਦ, ਚਾਹੇ ਆਮ ਲੋਕਾਂ ਨਾਲ ਧੱਕਾ ਹੋਵੇ ਉਹਨਾਂ ਦੇ ਨਾਲ ਵੀ ਅਸੀਂ ਖੜਾਂਗੇ। ਇੱਕ ਦਲੀਲ ਜਿਵੇਂ ਤੁਹਾਡੀ ਜਥੇਬੰਦੀ ਹੈ ਸਾਬਕਾ ਸੈਨਿਕਾਂ ਦੀ, ਉਵੇਂ ਹੀ ਪੁਲਿਸ ਅਧਿਕਾਰੀਆਂ ਦੀ, ਮੁਲਾਜ਼ਮਾਂ ਦੀ ਇੱਕ ਜਥੇਬੰਦੀ ਦੇ ਨੁਮਾਇੰਦੇ ਕਹਿ ਰਹੇ ਨੇ ਕਿ Colonel ਬਾਠ ਦੇ ਪਰਿਵਾਰ ਨੂੰ ਭਰੋਸਾ ਕਰਨਾ ਚਾਹੀਦਾ, ਜਿਹੜੀ ਸਿੱਟ ਬਣੀ ਹੈ ਉਹ ਇੱਕ ਸਿੱਟੇ ਤੇ ਪੁੱਜੇਗੀ, ਫਿਰ ਜੇਕਰ ਨਹੀਂ ਤਸੱਲੀ ਹੁੰਦੀ ਤੇ ਰਾਹ ਵਾਧੂ ਪਏ ਆ ਸੰਘਰਸ਼ ਕਰਨ ਦੇ ਜਾਂ ਅਦਾਲਤਾਂ ਵਿੱਚ ਜਾਣ ਦੇ, ਕਹਿੰਦੇ ਭਰੋਸਾ ਕਰਨ ਉਸ ਸਿੱਟ ਦੇ ਉੱਤੇ। ਤੇ ਤੁਹਾਨੂੰ ਕਿਉਂ ਨਜ਼ਰ ਨਹੀਂ ਆਉਂਦਾ ਭਰੋਸਾ ਨੇੜੇ ਤੇੜੇ?
ਦੇਖੋ ਜੀ, ਜਿੰਨੀਆਂ ਵੀ ਹੁਣ ਤੱਕ ਸਿੱਟਾਂ ਬਣੀਆਂ ਨੇ ਉਹਨਾਂ ਦਾ ਕੋਈ ਨਤੀਜਾ ਨਹੀਂ ਆਇਆ, ਚਾਹੇ ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਾਮਲਾ ਲਾ ਲਓ, ਚਾਹੇ ਬਿਕਰਮ ਮਜੀਠੀਆ, ਆਹ ਦੇਖੋ ਹੁਣੀ ਬਿਕਰਮ ਮਜੀਠੀਆ ਦੀ ਜਿਹੜੀ ਸਿੱਟ ਜਾਂਚ ਕਰ ਰਹੀ ਸੀ ਉਹੀ 5 ਵਾਰ ਬਦਲ ਦਿੱਤੀ। ਜਿਹੜੀ Colonel ਬਾਠ ਦੇ ਮਾਮਲੇ ਦੇ ਵਿੱਚ ਪਹਿਲਾਂ ਆਪਣੇ ਲਏ ਸੀਗੇ ਪਰਮਾਰ ਸਾਹਿਬ, ਉਹ ਤੋਂ ਬਾਅਦ ਦੇ ਵਿੱਚ ਹਾਂਜੀ, ਉਹ ਤੋਂ ਬਾਅਦ ਦੇ ਵਿੱਚ ਫੇਰ ਚੇਂਜ ਕਰਤੇ ਗਏ।
SSP Nanak Singh ਜੀ।
ਕਿਤੇ ਨਾ ਕਿਤੇ ਸਿੱਟ ਕਿਹਦੀ ਹੈ? ਸਿੱਟ ਪੰਜਾਬ ਪੁਲਿਸ ਦੀ ਹੈ, ਔਰ ਉਹ ਪੰਜਾਬ ਪੁਲਿਸ ਦੀ ਇਨਕੁਆਇਰੀ ਕਰ ਰਹੀ ਹੈ, ਤੇ ਸਾਨੂੰ ਨਹੀਂ ਲੱਗ ਰਿਹਾ ਕਿ ਇੱਥੋਂ ਸਾਨੂੰ ਸਿੱਟ ਦੇ ਉੱਤੋਂ ਇਨਸਾਫ ਮਿਲੇਗਾ। ਇਸ ਕਰਕੇ ਸਾਨੂੰ ਔਰ ਪਰਿਵਾਰ ਨੂੰ ਸਿੱਟ ਦੇ ਉੱਪਰ ਭਰੋਸਾ ਨਹੀਂ ਹੈ।